ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਹਾਲ ਦੀ ਤਰ੍ਹਾਂ ShiromniAkaliDal ਅੰਮ੍ਰਿਤਸਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਹਾੜੇ ਮਨਾ ਰਹੇ ਨੇ। ਸੋ ਪੁਲਿਸ ਜਿਲ੍ਹਾ ਖੰਨਾ ਵੱਲੋਂ ਹਰ ਸਾਲ ਦੀ ਤਰ੍ਹਾਂ ਸੰਗਤਾਂ ਚੱਲੀਆਂ ਨੇ ਸਮਰਾਲਾ ਹਲਕਾ।
ਹਾਂਜੀ ਪ੍ਰਧਾਨ ਜੀ, ਅੱਜ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਮਨਾਇਆ ਗਿਆ ਜੀ। ਅਹ ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਉਹਨਾਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਪਹਿਲਾਂ ਤਾਂ ਸ਼ੁਕਰੀਆ ਕਰਦਾ ਪ੍ਰਮਾਤਮਾ ਮਹਾਰਾਜ ਦਾ, ਜਿਨ੍ਹਾਂ ਦੀ ਓਟ ਆਏ ਦੇ ਨਾਲ ਇਹ ਪ੍ਰੋਗਰਾਮ ਸਿਰੇ ਚੜ੍ਹੇ ਨੇ। ਤੇ ਅੱਜ ਫਤਿਹਗੜ੍ਹ ਦੀ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ ਸਤਿਗੁਰੂ ਰਵਿਦਾਸ ਭਗਤ ਜੀ ਦਾ ਬਾਰਾਂ ਜਨਮ ਦਿਹਾੜਾ ਸੀ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ, ਦੋਨੇ ਜਨਮ ਦਿਹਾੜੇ ਬੜੀ ਧੂਮ-ਧਾਮ ਨਾਲ ਮਨਾਏ ਨੇ ShiromniAkaliDal ਅੰਮ੍ਰਿਤਸਰ ਨੇ।
ਪ੍ਰਧਾਨ ਜੀ, ਇੰਤਜ਼ਾਮ ਕਿੰਨੇ ਵੱਡੇ ਕੀਤੇ ਗਏ ਸੀ ਜੀ?
ਦੇਖੋ ਉੱਥੇ ਤਾਂ ਤੁਸੀਂ ਨਾਲ ਸੀ, ਦੇਖ ਹੀ ਲਿਆ ਉੱਥੇ ਕਿੰਨਾ ਇਕੱਠ ਸੀ, ਠੱਠਾ ਮਾਰਦਾ। ਬਾਕੀ ਆਪਣੇ ਜ਼ਿਲ੍ਹਿਆਂ ਦੇ ਉੱਪਰੋਂ ਇਕੱਠ ਲੈ ਕੇ ਗਏ ਸੀ, ਪੈਲ ਹਲਕੇ ਤੋਂ, ਬਲਾਉ ਸਰਕਲ, ਮਾਛੀਵਾੜਾ, ਖੰਨਾ। ਆਪਣੇ ਕੋਲ ਸੀਗੇ ਨਗ ਵੀਹ ਬਾਈ ਨਗ ਸੀਗੇ ਗੱਡੀਆਂ, ਬਾਕੀ ਮੋਟਰਸਾਈਕਲ ਵੀ ਸੀਗੇ।
ਪ੍ਰਧਾਨ ਜੀ, ਸਮਾਗਮ ਦੇ ਵਿੱਚ ਕਿਹੜੇ ਕਿਹੜੇ ਬੁਲਾਰੇ ਪਹੁੰਚੇ ਸੀ ਜੀ? ਕਿਹੜੇ ਕਿਹੜੇ ਬੁਲਾਰੇ ਸੰਬੋਧਨ ਹੋਏ ਸੀ ਜੀ?
ਬੁਲਾਰੇ ਇੱਕ ਤਾਂ ਇਮਾਨ ਸਿੰਘ ਮਾਨ ਸਿੰਘ ਜੋ ਕਾਰਜਕਾਰੀ ਪ੍ਰਧਾਨ ਲਾਏ ਗਏ ਨੇ ਪਲਟਾ- ਪਾਰਟੀ ਦੇ, ਪ੍ਰੋਫੈਸਰ ਮਹਿੰਦਰਪਾਲ, ਬਲੇਰ ਸਿੰਘ ਤੇ ਹਰਪਾਲ ਸਿੰਘ ਬਲੇਰ, ਮਾਸਟਰ ਨਾਰੀਕੇ ਤੇ ਇਹਦੇ ਵਿੱਚ ਅ, ਪਰਮਜੀਤ ਮੰਡ ਸੀਗਾ ਜੋ ਦਲ ਖਾਲਸੇ ਦਾ ਪ੍ਰਧਾਨ ਆ ਮੁੰਡਾ। ਸੋ ਬਹੁਤ ਹੀ ਬੁਲਾਰੇ ਤਾਂ ਉਹਨਾਂ ਨੇ ਇਹੀ ਦੱਸਿਆ ਵੀ ਸਿੱਖ ਕੌਮ ਨੂੰ ਮਜ਼ਬੂਤ ਕਿਵੇਂ ਕਰੀਏ, ਕਿਵੇਂ ਕਰਨਾ। ਅ, ਸਾਰੀਆਂ ਜਿੰਨੀਆਂ ਅੱਜ ਤੱਕ ਆਪਣੇ ਨਾਲ ਜ਼ਿਆਦਤੀਆਂ ਹੁੰਦੀਆਂ ਨੇ, ਉਹਨਾਂ ਦੇ ਅ, ਚਾਨਣਾ ਪਾਇਆ ਵੀ ਹਾਂ, ਆਪਣੇ ਨਾਲ ਭਾਈ ਆਹ ਹੋ ਰਿਹਾ ਤੇ ਇਹਦੇ ਆਪਾਂ ਚੌਕਸ ਰਹੋ ਆਪਣੇ।
ਅ, ਪ੍ਰਧਾਨ ਜੀ, ਅਗਰ ਆਪਾਂ ਜੋਸ਼ ਦੀ ਗੱਲ ਕਰਦੇ ਹਾਂ, ਸੰਗਤਾਂ 'ਚ ਕਿੰਨਾ ਕੁ ਜੋਸ਼ ਸੀਗਾ ਜੀ?
ਜੋਸ਼ ਤਾਂ ਜੀ ਤੁਹਾਨੂੰ ਪਤਾ ਹੀ ਆ ਵੀ ਜਿੱਥੇ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਸੀਗਾ, ਉਹਨਾਂ ਦਾ ਨਾਮ ਆ ਜਾਂਦਾ, ਜੋਸ਼ ਤਾਂ ਉੱਥੇ ਆਪ ਤੋਂ ਆਪ ਹੀ ਸੰਗਤਾਂ ਵਿੱਚ ਪੂਰਾ ਭਰਿਆ ਜਾਂਦਾ। ਸੋ ਇੱਕ ਉਹ ਸੱਚ ਤੇ ਪਹਿਰਾ ਦਿੰਦੇ ਸੀਗੇ, ਸੱਚ ਦੀ ਆਵਾਜ਼ ਬੁਲੰਦ ਕਰੀ ਉਹਨਾਂ ਨੂੰ, ਤਾਂ ਹੀ ਤਾਂ ਚੋਰਾਂ ਨੂੰ ਰਾਸ ਨਹੀਂ ਆਏ ਹੈਗੇ। ਜਿਵੇਂ ਬਾਦਲ ਕੇ ਹੋਏ, ਉਹਨਾਂ ਨੇ ਸ਼ਹੀਦ ਕਰਵਾਏ ਨੇ, ਅਟੈਕ ਕਰਵਾਇਆ, ਜਾਂ ਹੋਰ ਕਾਂਗਰਸੀ ਹੋ ਗਏ, ਤੇ ਉਹ ਕਿਉਂਕਿ ਸੱਚ ਬੋਲਦੇ ਸੀ, ਸੱਚ ਦੇ ਪਹਿਰਾ ਦਿੰਦੇ ਸੀਗੇ, ਉਹ ਆਪਣੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਸੀਗੇ। ਉਹਨਾਂ ਨੇ ਖਾਲਿਸਤਾਨ ਮੰਗਿਆ ਨਹੀਂ ਸੀਗਾ, ਪਰ ਇਹਨਾਂ ਨੇ ਕਿਹਾ ਸੀਗਾ ਵੀ ਜੇ ਅਟੈਕ ਕਰੋਗੇ ਖਾਲਸਾ ਦੀ ਨੀਂਹ ਰੱਖੀ ਜਾਊ ਕਾਂਗਰਸ ਨੂੰ, ਇੰਦਰਾ ਗਾਂਧੀ ਨੂੰ, ਪਰ ਉਹਨਾਂ ਨੇ ਅਟੈਕ ਕਰਤਾ, ਨੀਂਹ ਰੱਖੀ ਗਈ। ਤੇ ਅਨੰਦਪੁਰ ਦੇ ਮਤਿਆਂ ਦੇ ਉੱਪਰ ਕੰਮ ਕਰਦਾ। ਜੇ ਅੱਜ ਆਪਾਂ ਮਤੇ ਲੈਣੇ ਨੇ ਤਾਂ ਇਕਜੁੱਟ ਹੋ ਕੇ ਸਾਨੂੰ ਚੱਲਣਾ ਪੈਣਾ ਸਿੱਖ ਕੌਮ ਨੂੰ, ਤਾਂ ਜਾ ਕੇ ਅਸੀਂ ਪਾਸ ਕਾਮਯਾਬ ਹੋਵਾਂਗੇ।
ਪ੍ਰਧਾਨ ਜੀ, ਜਿਹੜੇ ਆ- ਆਪਾਂ ਅੱਜ ਪ੍ਰੋਗਰਾਮ ਹੋ ਰਹੇ ਨੇ ਜੀ, ਇਹ ਆਉਣ ਵਾਲੇ ਸਮੇਂ 'ਚ ਕੀ ਰੰਗ ਕਿਹਨਾਂ ਦਾ ਸਿੱਟੇ ਕੀ ਨਿਕਲਣਗੇ?
ਤਾਂ ਤੁਸੀਂ ਦੇਖ ਲਿਆ ਵੀ ਠਾਠਾਂ ਮਾਰਦਾ ਇਕੱਠ ਸੀਗਾ, ਆਪ ਮੁਹਾਰੇ ਲੋਕ ਆ ਰਹੇ ਨੇ। ਜਿੱਥੇ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲਿਆਂ ਦਾ ਸੀਗਾ, ਉਹਨਾਂ ਨੂੰ ਯਾਦ ਕਰਦੇ ਨੇ ਲੋਕ, ਉੱਥੇ ਸਰਦਾਰ ਸਿਮਰਨਜੀਤ ਮਾਨ ਸਾਹਿਬ ਨੂੰ ਵੀ ਯਾਦ ਕਰਦੇ ਨੇ, ਉਹਨਾਂ ਦੇ ਸੰਘਰਸ਼ ਨੂੰ ਵੀ ਗੋਡੇ ਟੇਕਦੇ ਨੇ। ਚਾਲੀ ਸਾਲ ਦਾ ਲੱਗੇ ਹੋਏ ਨੇ ਇੱਕ ਪਾਸੇ ਤੇ ਨਾ ਵਿਕੇ ਨਾ ਝੁਕੇ ਨੇ, ਸੋ ਉਹਨਾਂ ਨੂੰ ਵੀ ਪਿਆਰ ਕਰਦੇ ਨੇ। ਦੁਨੀਆ ਆਪ ਮੁਹਾਰੀ ਬਹੁਤ ਆ ਰਹੀ ਆ। ਆਸ ਆ ਅਸੀਂ ਮੂਹਰੇ ਸਤਾਈ ਦੇ ਵਿੱਚ ਮ- ਸਰਕਾਰ ਬਣਾਵਾਂਗੇ। ਬਾਕੀ ਤੁਸੀਂ ਦੇਖ ਹੀ ਲਿਆ ਹੁਣ ਦਿੱਲੀ ਦੇ ਵਿੱਚ ਕੀ ਹੋਇਆ, ਇੱਕ ਚੋਰ ਨੇ ਦੂਜੇ ਚੋਰ ਨੂੰ ਹਰਾਤਾ, ਇੱਕ ਰੁਪਈਏ ਦੇ ਦੋ ਪਹਿਲੂ ਨੇ ਉਹ, ਇੱਕ ਗਿਆ ਇੱਕ ਆ ਗਿਆ, ਕਿਉਂਕਿ ਇਹ ਦੋਨੇ ਪਾਰਟੀਆਂ ਚੋਰ ਨੇ ਤੇ ਇੱਕ ਚੋਰ ਜਿੱਤ ਗਿਆ, ਇੱਕ ਹਾਰ ਗਿਆ।
ਪ੍ਰਧਾਨ ਜੀ, ਤੁਸੀਂ ਤਾਂ ਕਹਿੰਦੇ ਹੋ ਵੀ ਚੋਰ ਨੇ ਚੋਰ ਨੂੰ ਹਰਾਇਆ, ਲੇਕਿਨ ਬੀਜੇਪੀ ਵਾਲੇ ਤਾਂ ਕਹਿ ਰਹੇ ਨੇ ਵੀ ਸਾਡੀ ਸ਼ਾਨਦਾਰ ਜਿੱਤ ਹੋਈ ਹੈ, ਸੱਚ ਦੀ ਜਿੱਤ ਹੋਈ ਹੈ।
ਪੱਤਰਕਾਰੋ, ਤੁਹਾਨੂੰ ਪੰਜਾਬ ਦੇ ਵਿੱਚ ਹਾਲਾਤ, ਬਾਹਰ ਯੂਪੀ ਦੇ ਵਿੱਚ ਹਾਲਾਤ ਦਾ ਪਤਾ ਹੀ ਆ। ਐਤਕੀਂ ਆ ਹੋ ਕੇ ਹਟਿਆ ਪ੍ਰੋਗਰਾਮ, ਉਹ ਤੇ ਕਿੰਨੀਆਂ ਮੌਤਾਂ ਹੋਈਆਂ ਨੇ ਗੰਗਾ ਨਹਾਉਣ ਦੇ ਵਿੱਚ, ਤੇ ਕੋਈ ਪ੍ਰਬੰਧ ਨਹੀਂ ਕਰੇ, ਬੋਲਦੇ ਕੁਛ ਨੇ ਝੂਠ, ਤੇ ਸਾਰਾ ਕੁਝ ਸਾਹਮਣੇ ਆਈ ਜਾਂਦਾ। ਹੁਣ ਪੰਜਾਬ ਦੇ ਵਿੱਚ ਦੇਖੋ ਕੀ ਕੁਛ ਹੋ ਰਿਹਾ। ਇਹ ਇਹ ਤਾਂ ਝੂਠਾਂ ਦੀ ਪਾਰਟੀ ਆ ਜੀ ਬੀਜੇਪੀ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ। ਤੇ ਇਹਨਾਂ ਨੂੰ ਸਿਰਫ ਇਹ ਆ ਵੀ ਸਿੱਖ ਕੌਮ ਨੂੰ ਅਸੀਂ ਥੱਲੇ ਲਾਈਏ ਤੇ ਅਸੀਂ ਆਪ ਰਾਜ ਕਰੀਏ। ਸੋ ਇਹ ਕੋਈ ਸੱਚਾਈ ਨਹੀਂ ਹੈਗੀ, ਸੱਚੇ ਨਹੀਂ ਹੈਗੇ, ਝੂਠੇ ਝੂਠੇ ਨੇ। ਬਾਕੀ ਆ ਅੱਜ ਜੋ ਉੱਥੇ ਸੰਬੋਧਨ ਹੋਏ ਨੇ, ਭਗਤ ਰਵਿਦਾਸ ਜੀ ਦੀ ਬਾਣੀ ਦੇ ਵਿੱਚ ਵੀ ਉਹਨਾਂ ਵੀ ਮਨੂਵਾਦ ਦਾ ਉਹਨਾਂ ਨੇ ਖੰਡਨ ਕੀਤਾ, ਇੱਕ ਇਨਕਲਾਬੀ ਭਗਤ ਹੋਏ ਨੇ ਇਹ।
ਪ੍ਰਧਾਨ ਜੀ, ਕੋਈ ਲਾਸਟ 'ਚ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਬਿਲਕੁਲ ਜੀ, ਤੇ ਇੱਕ ਆਪਾਂ ਪਹਿਲਾਂ ਅਹ, ਯਾਦ ਨਹੀਂ ਰਿਹਾ ਸੀ, ਇੱਕ ਸ਼ਹੀਦ ਅਵਤਾਰ ਸਿੰਘ ਖੰਡਾ ਦੀ ਮਾਤਾ ਜੀ ਆਏ ਸੀ, ਉਹਨਾਂ ਨੂੰ ਮਹਾਰਾਣੀ ਜਿੰਦ ਕੌਰ ਦਾ ਅਵਾਰਡ ਦਿੱਤਾ, ਤੇ ਨਾਲ ਹੀ ਭਾਈ ਖਾਲੜਾ ਜੀ ਨੂੰ ਜਿਹੜੇ ਸ਼ਹੀਦ ਹੋਏ ਨੇ ਸਾਡੇ, ਤੇ ਉਹਨਾਂ ਨੂੰ ਅਵਾਰਡ ਦਿੱਤਾ। ਤੇ ਨਾਲ ਗੱਲ ਕਰਨੀ ਚਾਹੁੰਦੇ ਆ ਹੁਣ ਜਿਵੇਂ ਮੂਹਰੇ ਵੋਟਾਂ ਆਉਣੀਆਂ ਨੇ ਸ਼੍ਰੋਮਣੀ ਕਮੇਟੀ ਦੀਆਂ, ਉਹਨਾਂ ਦੇ ਵਿੱਚ ਪਤਾ ਲੱਗੇ ਜਾਣਾ ਵੀ ਕੀ ਕੁਛ ਹੈ ਕੀ ਨਹੀਂ ਆ। ਵੋਟਾਂ ਬਣਾਓ ਤੇ ਨਾਲ ਹੀ ਜ਼ੋਰ ਲਾ ਕੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਆਪਾਂ ਆਪਦਾ ਕਰੋ ਕੰਮ ਜਿੰਨੇ ਕਰਨੇ ਨੇ। ਬਾਕੀ ਜਿੰਨੀ ਸੰਗਤ ਗਈ ਆ ਉੱਥੇ ਸ਼ਹੀਦੀ ਦੇ ਜਨਮ ਦਿਨ ਤੇ ਫਤਿਹਗੜ੍ਹ ਸਾਹਿਬ, ਤੇ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਨਾਲ ਹੀ ਪ੍ਰਸ਼ਾਸਨ ਨੇ ਬਹੁਤ ਵਧੀਆ ਡਿਊਟੀ ਨਿਭਾਈ ਆ ਤੇ ਜਿਹੜੀਆਂ ਟ੍ਰੈਫਿਕ ਵਗੈਰਾ ਢੰਗ ਨਾਲ ਚਲਾ ਕੇ ਰੱਖੀ ਆ ਉੱਥੇ, ਤੇ ਸਾਰਿਆਂ ਦਾ ਧੰਨਵਾਦ, ਦਿਲੋਂ ਧੰਨਵਾਦ ਆ। ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹਗੜ੍ਹ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਪੰਥਕ ਇਕੱਠ, ਬੇਗਮਪੁਰਾ ਪੰਥਕ ਇਕੱਠ ਦੇ ਵਿੱਚ ਪਹੁੰਚੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵੀਹਵੀਂ ਸਦੀ ਦੇ ਮਹਾਨ ਸੂਰਮੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਮਨਾਉਣ ਦੇ ਲਈ ਇਸ ਫਤਿਹਗੜ੍ਹ ਸਾਹਿਬ ਸਿੱਖੀ ਦੀ ਗੱਲ ਕਰਾਂਗੇ ਤਾਂ ਸਾਡੇ ਪੇਟ ਦੇ ਵਿੱਚੋਂ ਸਾਡੀ ਜਿਹੜੀ ਪੰਡੀਰੀ ਆ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਸੂਰਮੇ, ਬਾਬਾ ਬਘੇਲ ਸਿੰਘ ਵਰਗੇ ਸੂਰਮੇ ਸਾਡੇ ਜਨਮ ਲੈਣਗੇ। ਭੈਣੋ, ਜੇਕਰ ਅਸੀਂ ਆਹ ਫਿਲਮਾਂ ਦਾ ਵੀਡੀਓ ਮੋਬਾਈਲਾਂ ਤੇ ਬੱਚਿਆਂ ਨੂੰ ਲਾ ਦਾਂਗੇ ਤਾਂ ਸਾਡੇ ਹਾਲਾਤ ਜਿਹੜੇ ਪੰਜਾਬ ਦੇ ਆ, ਉਹ ਆਪਾਂ ਦੇਖ ਹੀ ਰਹੇ ਆ। ਹੁਣ ਮੈਂ ਭੈਣਾਂ ਨੂੰ ਕਹਾਂਗੀ ਕਿ ਆਪਣਾ ਤੁਸੀਂ ਆਪਣਾ ਕੰਧਾ ਵਿੱਚ ਜਾ ਕੇ ਆਪਣਾ ਜਿਹੜੀ ਆਵਾਜ਼ ਆ ਜਿਹੜੀ ਸਾਡੀ ਸਿੱਖੀ ਦੀ ਖਤਮ ਕੀਤੀ ਆ, ਇਹਨੂੰ ਅਸੀਂ ਉਠਾਉਣਾ। ਤੇ ਜੇ ਗੱਲ ਕਰੀਏ ਸਾਡੇ ਵੱਖਰੇ ਰਾਜ ਦੀ, ਸਾਡੇ ਖਾਲਿਸਤਾਨ ਦੀ, ਸਾਡੇ ਸਿੱਖ ਰਾਜ ਦੀ, ਤਾਂ ਉਹ ਸਾਡੇ ਆਤਮਾ ਵਿੱਚ ਵੀ ਆ ਤੇ ਸਾਡੀ ਰੂਹ ਦੇ ਵਿੱਚ ਵੀ ਆ। ਇਹਨੂੰ ਕੋਈ ਦਬਾ ਨਹੀਂ ਸਕਦਾ ਗਾ। ਸਮੇਂ ਸਮੇਂ ਦੀਆਂ ਸਰਕਾਰਾਂ ਨੇ ਦਬਾਇਆ, ਹੁਣ ਵੀ ਦਬਾ ਰਹੀਆਂ ਨੇ, ਅਸੀਂ ਇਹਨੂੰ ਦਬਾਉਣਾ ਨਹੀਂ। ਸਾਡੇ ਜਿਹੜੇ ਅਸੀਂ ਮਾਤਾਵਾਂ ਭੈਣਾਂ ਦੀ ਆਵਾਜ਼, ਮੈਂ ਇਹੀ ਕਹਾਂਗੀ ਕਿ ਖਾਲਿਸਤਾਨ ਹੀ ਆ ਸਾਡਾ ਰਾਜ। ਖਾਲਸਾ ਜਦੋਂ ਸਾਨੂੰ ਮਿਲਦਾ ਨਹੀਂ ਤਾਂ ਅਸੀਂ ਕਿਸੇ ਜੋਗੇ ਨਹੀਂ। ਸਾਡੇ ਜਿਹੜਾ ਪੰਜਾਬ ਆ, ਸਾਡਾ ਲੁਪਤ ਹੁੰਦਾ ਜਾ ਰਿਹਾ, ਨੂੰ ਆਪਾਂ ਬਚਾ ਸਕਦੀਆਂ, ਕਿਉਂਕਿ ਮਾਂ ਹੀ ਸੇਧ ਦੇ ਸਕਦੀ ਬੱਚੇ ਨੂੰ। ਇਹ ਸਾਨੂੰ ਖਤਮ ਕਰਨਾ ਚਾਹੁੰਦੇ ਸਾਡੀ ਆਵਾਜ਼ ਨੂੰ। ਪਰ ਮੈਂ ਇਹ ਤੜਕ ਹੋ ਕੇ ਇਹ ਗੱਲ ਇਸ ਸਟੇਜ ਤੇ, ਸ਼ਹੀਦਾਂ ਦੀ ਧਰਤੀ ਤੇ ਕਵਾਂਗੀ ਕਿ ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਸਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਅਸੀਂ ਬਚਪਨ ਜੇਲ੍ਹਾਂ ਕੱਟੀਆਂ। ਜਿਹੜੀ ਆਵਾਜ਼ ਆ, ਸਾਡੇ ਰੂਹ ਦੇ ਵਿੱਚ ਵੀ ਖਾਲਿਸਤਾਨ ਆ, ਸਾਡੇ ਸੀਨੇ 'ਚ ਵੀ ਖਾਲਿਸਤਾਨ ਆ ਤੇ ਸਾਡੇ ਖੂਨ ਦੇ ਵਿੱਚ ਵੀ ਖਾਲਿਸਤਾਨ ਆ। ਖਾਲਿਸਤਾਨ, ਖਾਲਿਸਤਾਨ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਨਾਲ ਕੋਈ ਫਿਕਰ ਨਹੀਂ। ਜੇ ਫਿਕਰ ਹੈ ਕਿਸੇ ਨੂੰ ਕਿ ਇਹ ਵੀ ਸਾਡਾ ਪੰਥ ਹੈ, ਇਹਨਾਂ ਨੂੰ ਵੀ ਨਾਲ ਲੈਣਾ, ਗੁਰੂ ਨਾਲ ਜੋੜ ਕੇ ਰੱਖਣਾ, ਤਾਂ ਫਿਕਰ ਕਿਹਨਾਂ ਨੇ ਕੀਤਾ? ShiromniAkaliDalAmritsar ਨੇ, ਸਰਦਾਰ SimranjitSingh। ਤੋ ਅੱਜ ਦੇ ਇਸ ਦਿਹਾੜੇ, ਇਸ ਮੌਕੇ ਤੇ ਖਾਲਸਾ ਜੀ, ਮੈਂ ਇੱਕ ਹ- ਮਤਾ ਪਾਸ ਕਰਵਾਉਣਾ ਚਾਹੁੰਦਾ ਸੰਗਤ। ਪੰਜਾਬ ਦੇ ਵਿੱਚ ਪਿਛਲੇ ਵੀਹ ਦਿਨਾਂ ਤੋਂ ਦਲਿਤਾਂ ਤੇ ਵੱਡੇ ਪੱਧਰ ਤੇ ਜ਼ੁਲਮ ਕਰ ਰਹੀ ਹੈ ਸਰਕਾਰ। ਦਾਨ ਸਿੰਘ ਵਾਲਾ, ਨਾਭੇ ਦਾ ਪਿੰਡ, ਬਠਿੰਡੇ ਦਾ ਏਰੀਆ, ਕੱਲ ਕਪੂਰਥਲੇ, ਔਰ ਇਹ ਜਿਹੜਾ ਦਲਿਤ ਭਾਈਚਾਰੇ ਤੇ ਪੁਲਿਸ ਤਸ਼ੱਦਦ ਕਰ ਰਹੀ ਆ ਸਰਕਾਰ ਅੱਜ। ਬੋਲੇ ਸੋ ਨਿਹਾਲ। ਕਿਆ ਇਕੱਠ ਜਿਹੜਾ ਦਲਿਤਾਂ ਤੇ ਪੰਜਾਬ 'ਚ ਜ਼ੁਲਮ ਹੋ ਰਿਹਾ, ਉਹਦੀ ਨਿੰਦਿਆ ਕਰਦਾ ਹੈ, ਉਹਦਾ ਵਿਰੋਧ ਕਰਦਾ ਹੈ ਤੇ ਇਹ ਗੁਰੂ ਦਾ ਖਾਲਸਾ ਜਿਨ੍ਹਾਂ ਤੇ ਜ਼ੁਲਮ ਹੋ ਰਿਹਾ, ਉਹਨਾਂ ਦੇ ਨਾਲ ਖੜਾ। ਇੰਨਾ ਹੀ ਕਹਿੰਦਾ ਹੋਇਆ ਬਹੁਤ ਧੰਨਵਾਦੀ ਹਾਂ।